ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰਾਜਵੀਰ ਜਵੰਦਾ ਨੂੰ ਦੇਖ ਕੇ ਮਾਤਾ ਤੇ ਬੱਚੇ ਬਹੁਤ ਜ਼ਿਆਦਾ ਭਾਵੁਕ ਹੋ ਗਏ ਤੇ ਦੌੜ ਕੇ ਰਾਜਵੀਰ ਜਵੰਦਾ ਦੇ ਨਾਲ ਲਿਪਟ ਗਏ। ਰਾਜਵੀਰ ਜਵੰਦਾ ਜਿਹੜੇ ਕਿ ਇਸ ਦੁਨੀਆ ਤੋਂ ਜਾ ਚੁੱਕੇ ਹੈ, ਉਹ ਕਿਸ ਤਰ੍ਹਾਂ ਮੁੜ ਕੇ ਆਪਣੇ ਪਰਿਵਾਰ ਦੇ ਵਿੱਚ ਆਏ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ, ਰਾਜਵੀਰ ਦੀ ਮੌਤ ਪਿੱਛੇ ਲੁਕਿਆ ਸੀ ਇੱਕ ਵੱਡਾ ਸੱਚ। ਕੀ ਪਤਾ ਸੀ ਇੱਕੀ ਦਿਨ ਬਾਅਦ ਮੁੜ ਆਵੇਗਾ ਰਾਜਵੀਰ ਜਵੰਦਾ। ਰਾਜਵੀਰ ਦੀ ਮੌਤ ਦੇ ਮੂੰਹੋਂ ਨਿਕਲ ਕੇ ਆਇਆ ਆਪਣੇ ਘਰ, ਆਪਣੇ ਬੱਚੇ ਅਤੇ ਆਪਣੀ ਪਤਨੀ, ਆਪਣੀ ਮਾਂ ਕੋਲ। ਰਾਜਵੀਰ ਦੇ ਘਰ ਮੁੜ ਆਈਆਂ ਖੁਸ਼ੀਆਂ, ਬੱਚਿਆਂ ਦੀਆਂ ਖੁਸ਼ੀਆਂ ਦਾ ਟਿਕਾਣਾ ਨਹੀਂ ਰਿਹਾ। ਰਾਜਵੀਰ ਨੂੰ ਜਿਉਂਦਾ ਦੇਖ ਕੇ ਜੱਫੀ ਪਾ ਲਈ ਭੱਜ ਕੇ। ਹਾਂਜੀ, ਕੀ ਹੈ ਇਹ ਨਿਊਜ਼ ਅਤੇ ਜਾਣੋ ਪੂਰਾ ਅਪਡੇਟ, ਬਣੇ ਰਹੋ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Punjab update live ਉੱਤੇ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਇਹੋ ਜਿਹੀ ਭਾਵੁਕ ਖਬਰ ਜੋ ਨਾ ਸਿਰਫ ਤੁਹਾਡੇ ਦਿਲ ਨੂੰ ਛੂਹ ਜਾਵੇਗੀ, ਸਗੋਂ ਤੁਹਾਡੇ ਰੱਬ ਦੀ ਰਹਿਮਤ ਬਾਰੇ ਵੀ ਸੋਚਣ ਤੇ ਮਜਬੂਰ ਕਰ ਦੇਵੇਗੀ। ਇਹ ਖਬਰ ਜੁੜੀ ਹੈ ਉਸ ਮਹਾਨ ਪੰਜਾਬੀ ਗਾਇਕ ਨਾਲ ਜਿਸ ਨੇ ਆਪਣੇ ਛੋਟੇ ਜਿਹੇ ਜੀਵਨ ਵਿੱਚ ਲੱਖਾਂ ਦਿਲਾਂ ਨੂੰ ਅਪਣਾਇਆ, ਮਿੱਠੇ ਗੀਤਾਂ ਨਾਲ ਬੰਨ੍ਹ ਲਿਆ। ਰਾਜਵੀਰ ਜਵੰਦਾ ਜੀ, ਉਹਨਾਂ ਦੀਆਂ ਗੀਤਾਂ ਵਿੱਚ ਪਿਆਰ, ਵਿਛੋੜਾ ਅਤੇ ਪੰਜਾਬੀ ਮਿੱਟੀ ਦੀ ਮਹਿਕ ਸੀ ਜੋ ਅੱਜ ਵੀ ਸਾਡੇ ਕੰਨਾਂ ਵਿੱਚ ਗੂੰਜਦੀ ਏ। ਦੋਸਤੋ, ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੀ ਹੈ, ਰਾਜਵੀਰ ਜਵੰਦਾ ਅਚਾਨਕ ਤੁਰ ਜਾਣ ਨਾਲ ਪੂਰੇ ਪੰਜਾਬ ਵਿੱਚ ਇੱਕ ਗਹਿਰਾ ਸ਼ੋਕ ਛਾ ਗਿਆ ਸੀ। ਉਹਨਾਂ ਦੇ ਐਕਸੀਡੈਂਟ ਨਾਲ ਹੋਏ ਨਿਧਨ ਨੇ ਨਾ ਸਿਰਫ ਉਹਨਾਂ ਦੇ ਫੈਨਸ ਨੂੰ ਹੀ ਨਹੀਂ, ਸਗੋਂ ਪੂਰੇ ਪੰਜਾਬ ਨੂੰ ਰੋਣਾ ਲਗਾ ਦਿੱਤਾ ਸੀ। ਪਰ ਹੁਣ ਇੱਕ ਇਹੋ ਜਿਹੀ ਅਦਭੁਤ ਘਟਨਾ ਸਾਹਮਣੇ ਆਈ ਏ ਜੋ ਰੱਬ ਦੀ ਰਹਿਮਤ ਨੂੰ ਯਾਦ ਕਰਵਾਉਂਦੀ ਏ ਅਤੇ ਹਰ ਕਿਸੇ ਦੇ ਦਿਲ ਨੂੰ ਝੰਜੋੜ ਕੇ ਰੱਖ ਦੇਵੇਗੀ। ਪਤਾ ਲੱਗਿਆ ਹੈ ਕਿ ਕਪੂਰਥਲਾ ਦੇ ਇੱਕ ਨੌਜਵਾਨ ਨਿਸ਼ਾਨਦੀਪ ਸਿੰਘ ਦੀ ਸ਼ਕਲ, ਚਾਲ ਢਾਲ, ਬੋਲ ਦਾ ਅੰਦਾਜ਼, ਤੁਰਨ ਦਾ ਵੀ ਅੰਦਾਜ਼ ਅਤੇ ਚਿਹਰੇ ਦੀ ਚਮਕ ਬਿਲਕੁਲ ਰਾਜਵੀਰ ਜਵੰਦੇ ਵਰਗੀ ਹੈ। ਇਹ ਦੇਖ ਕੇ ਤਾਂ ਹੀ ਲੱਗਦਾ ਜਿਵੇਂ ਰੱਬ ਨੇ ਉਹਨਾਂ ਨੂੰ ਆਪਣੇ ਖਾਸ ਢੰਗ ਨਾਲ ਵਾਪਸ ਭੇਜ ਦਿੱਤਾ ਹੋਵੇ। ਨਿਸ਼ਾਨਦੀਪ ਜੋ ਰਾਜਵੀਰ ਦਾ ਬਹੁਤ ਵੱਡਾ ਫੈਨ ਹੈ ਅਤੇ ਉਹਨਾਂ ਦੀਆਂ ਹਰ ਗੀਤ ਨੂੰ ਗਾਉਂਦਾ ਰਹਿੰਦਾ ਹੈ, ਹਾਲ ਹੀ ਵਿੱਚ ਉਹਨਾਂ ਦੇ ਜੱਦੀ ਪਿੰਡ ਪਹੁੰਚਿਆ। ਉਸ ਦਾ ਮਕਸਦ ਸੀ ਰਾਜਵੀਰ ਦੀ ਮਾਤਾ ਜੀ ਨੂੰ ਮਿਲਣਾ ਅਤੇ ਉਹਨਾਂ ਨਾਲ ਦੁੱਖ ਸਾਂਝਾ ਕਰਨਾ। ਰਾਜਵੀਰ ਦੇ ਗੀਤਾਂ ਨੂੰ ਸੁਣਦਾ ਹੋਇਆ, ਉਹਨਾਂ ਦੇ ਯਾਦ ਕਰਦਾ ਹੋਇਆ ਅਤੇ ਇਹ ਵਾਰ ਫੈਨ ਵਜੋਂ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇਣਾ ਚਾਹੁੰਦਾ ਸੀ। ਪਰ ਜਿਵੇਂ ਹੀ ਮਾਤਾ ਜੀ ਨੇ ਉਸ ਨੂੰ ਦੇਖਿਆ, ਉਹ ਥੰਮ ਗਈ, ਅੱਖਾਂ ਵਿੱਚ ਅੱਥਰੂ ਆਏ ਅਤੇ ਉਹ ਚੀਕਣ ਲੱਗ ਪਈ। ਪਲ ਭਰ ਲਈ ਮਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਇਹ ਉਸ ਦਾ ਪੁੱਤਰ ਨਹੀਂ ਹੈ। ਉਹਨਾਂ ਨੇ ਹੱਥ ਵਧਾ ਕੇ ਉਸ ਨੂੰ ਛੂਹਣਾ ਚਾਹਿਆ, ਜਿਵੇਂ ਕੋਈ ਅਦ੍ਰਿਸ਼ਟ ਚਮਤਕਾਰ ਹੋ ਗਿਆ ਹੋਵੇ। ਉਹ ਵੇਲੇ ਘਰ ਦਾ ਮਾਹੌਲ ਇੰਨਾ ਭਾਵੁਕ ਹੋ ਗਿਆ ਕਿ ਉੱਥੇ ਮੌਜੂਦ ਹਰ ਵਿਅਕਤੀ, ਰਿਸ਼ਤੇਦਾਰ, ਗੁਆਂਢੀ ਅਤੇ ਫੈਨ ਰੋਣ ਲੱਗ ਪਏ। ਇਹ ਦ੍ਰਿਸ਼ ਨਾ ਸਭ ਨੂੰ ਯਾਦ ਕਰਵਾ ਦਿੱਤਾ ਕਿ ਰੱਬ ਕਦੇ ਵੀ ਆਪਣੇ ਬੰਦਿਆਂ ਨੂੰ ਇਕੱਲਾ ਨਹੀਂ ਛੱਡਦਾ। ਰਾਜਵੀਰ ਦੇ ਛੋਟੇ ਬੱਚੇ ਤਾਂ ਬਿਲਕੁਲ ਦੌੜ ਕੇ ਨਿਸ਼ਾਨਦੀਪ ਨਾਲ ਲਿਪਟ ਗਏ। ਉਹਨਾਂ ਨੂੰ ਲੱਗਿਆ ਜਿਵੇਂ ਉਹਨਾਂ ਦਾ ਬਾਪੂ ਵਾਪਸ ਆ ਗਿਆ ਹੋਵੇ। ਬੱਚਿਆਂ ਦੀਆਂ ਅੱਖਾਂ ਵਿੱਚ ਅੱਥਰੂ ਰੁਕ ਨਹੀਂ ਰਹੇ ਸਨ ਅਤੇ ਉਹ ਬਾਰ-ਬਾਰ ਕਹਿ ਰਹੇ ਸਨ, "ਪਾਪਾ, ਤੂੰ ਵਾਪਸ ਆ ਗਿਆ।" ਨਿਸ਼ਾਨਦੀਪ ਵੀ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਰੱਖ ਸਕਿਆ। ਉਸ ਦੀ ਅੱਖਾਂ ਵੀ ਭਿੱਜ ਗਈਆਂ ਅਤੇ ਉਹ ਬੱਚਿਆਂ ਨੂੰ ਗਲੇ ਲਗਾ ਕੇ ਰੋ ਉੱਠ ਪਿਆ। ਇਹ ਪਲ ਦੇਖ ਕੇ ਤਾਂ ਕਿਸੇ ਦੇ ਵੀ ਅੱਥਰੂ ਨਾ ਰੁਕਣ। ਬਾਅਦ ਵਿੱਚ ਜਦੋਂ ਨਿਸ਼ਾਨਦੀਪ ਨੂੰ ਅਹਿਸਾਸ ਹੋਇਆ ਕਿ ਉਸ ਦੀ ਸ਼ਕਲ ਕਾਰਨ ਪਰਿਵਾਰ ਦੇ ਜ਼ਖਮ ਮੁੜ ਤਾਜ਼ਾ ਹੋ ਗਏ ਹਨ, ਤਾਂ ਉਸ ਨੇ ਮਾਤਾ ਜੀ ਕੋਲ ਹੱਥ ਜੋੜ ਕੇ ਮਾਫੀ ਮੰਗੀ। ਉਸ ਨੇ ਕਿਹਾ, ਮੈਨੂੰ ਮਾਫ ਕਰ ਦਿਓ ਮਾਂ ਜੀ, ਮੇਰਾ ਇਰਾਦਾ ਕਿਸੇ ਦਾ ਦਿਲ ਦੁਖਾਉਣਾ ਨਹੀਂ ਸੀ। ਮੈਂ ਸਿਰਫ ਆਪਣੇ ਪਿਆਰੇ ਗਾਇਕ ਰਾਜਵੀਰ ਜਵੰਦਾ ਦਾ ਫੈਨ ਵਜੋਂ ਤੁਹਾਡੇ ਦੁੱਖ ਸਾਂਝੇ ਕਰਨ ਅਤੇ ਤੁਹਾਨੂੰ ਹੌਸਲਾ ਦੇਣ ਆਇਆ ਸੀ। ਉਹਨਾਂ ਦੀਆਂ ਗੀਤਾਂ ਨੇ ਮੇਰੇ ਜੀਵਨ ਨੂੰ ਬਦਲ ਦਿੱਤਾ ਏ। ਇਹ ਗੱਲ ਸੁਣ ਕੇ ਮਾਤਾ ਜੀ ਨੇ ਉਸ ਨੂੰ ਗਲੇ ਲਗਾ ਲਿਆ ਅਤੇ ਆਪਣੇ ਅੱਥਰੂ ਪੂੰਝਦੇ ਹੋਏ ਕਿਹਾ, ਪੁੱਤਰ, ਤੇਰਾ ਕੋਈ ਕਸੂਰ ਨਹੀਂ, ਤੂੰ ਵੀ ਸਾਡੇ ਰਾਜਵੀਰ ਵਰਗਾ ਹੀ ਲੱਗਦਾ ਏ। ਰੱਬ ਨੇ ਤੈਨੂੰ ਭੇਜ ਕੇ ਸਾਨੂੰ ਇੱਕ ਨਵਾਂ ਸਹਾਰਾ ਦਿੱਤਾ ਏ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਕਿਸੇ ਕਲਾਕਾਰ ਦਾ ਹਮਸ਼ਕਲ ਸਾਹਮਣੇ ਆਇਆ ਹੋਵੇ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਵੀ ਕਈ ਹਮਸ਼ਕਲ ਨੌਜਵਾਨ ਸਾਹਮਣੇ ਆਏ ਸਨ, ਜੋ ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਨੂੰ ਮਿਲਣ ਪਹੁੰਚੇ ਅਤੇ ਉਹਨਾਂ ਨੂੰ ਹੌਸਲਾ ਦਿੱਤਾ। ਉਹਨਾਂ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਸੀ ਅਤੇ ਲੋਕਾਂ ਨੂੰ ਭਾਵੁਕ ਕਰ ਗਈਆਂ। ਇਸ ਤਰ੍ਹਾਂ ਐਮੀ ਵਿਰਕ, ਦਿਲਜੀਤ ਦੋਸਾਂਝ ਅਤੇ ਕੰਵਰ ਗਰੇਵਾਲ ਵਰਗੇ ਮਸ਼ਹੂਰ ਕਲਾਕਾਰ ਦੇ ਵੀ ਹਮਸ਼ਕਲ ਲੋਕਾਂ ਨੇ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਾਏ ਹੋਏ ਹਨ। ਇਹ ਸਭ ਦੱਸਦਾ ਹੈ ਕਿ ਰੱਬ ਨੇ ਸਾਡਾ ਕਲਾਕਾਰ ਨੂੰ ਅਨੋਖੇ ਢੰਗ ਨਾਲ ਯਾਦ ਕਰਵਾਉਣ ਲਈ ਚੁਣੇ ਗਏ ਹਨ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਰਾਜਵੀਰ ਜਵੰਦਾ ਦੀ ਆਤਮਾ ਨੂੰ ਚਰਨਾਂ ਵਿੱਚ ਥਾਂ ਬਖਸ਼ੇ, ਉਹਨਾਂ ਨੂੰ ਸ਼ਾਂਤੀ ਪ੍ਰਦਾਨ ਹੋਵੇ ਅਤੇ ਉਹਨਾਂ ਦੇ ਪਰਿਵਾਰ ਨੂੰ ਅਣਖ, ਹਿੰਮਤ ਤੇ ਹੌਸਲਾ ਦੇਵੇ। ਅਸੀਂ ਸਭ ਮਿਲ ਕੇ ਉਹਨਾਂ ਨੂੰ ਯਾਦ ਕਰੀਏ ਅਤੇ ਉਹਨਾਂ ਦੇ ਗੀਤਾਂ ਨੂੰ ਅੱਗੇ ਵਧਾਈਏ। ਦੋਸਤੋ, ਇਸ ਭਾਵੁਕ ਖਬਰ ਬਾਰੇ ਤੁਹਾਡਾ ਕੀ ਰਾਏ ਹੈ? ਕੀ ਤੁਹਾਨੂੰ ਵੀ ਲੱਗਦਾ ਹੈ ਕਿ ਇਹ ਰੱਬ ਦਾ ਕੋਈ ਚਮਤਕਾਰ ਹੈ? ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਲਾਈਕ ਬਟਨ ਨੂੰ ਦਬਾਓ, ਵੀਡੀਓ ਨੂੰ ਸ਼ੇਅਰ ਕਰੋ ਅਤੇ ਪੰਜਾਬ ਅਪਡੇਟ ਲਾਈਵ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਚਾਲੂ ਕਰ ਦਿਵੋ। ਅਗਲੀ ਵੀਡੀਓ ਵਿੱਚ ਦੁਬਾਰਾ ਮਿਲਾਂਗੇ ਨਵੇਂ ਅਪਡੇਟ ਅਤੇ ਨਵੀਂ ਖਬਰ ਨਾਲ। ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇੱਕ ਵਾਰੀ ਇਸ ਦੁਨੀਆ ਤੋਂ ਚਲਾ ਜਾਂਦਾ ਹੈਗਾ, ਮੁੜ ਕੇ ਉਹ ਵਾਪਸ ਨਹੀਂ ਆਉਂਦਾ। ਪਰ ਜੇ ਕੋਈ ਉਹਦੀ ਸ਼ਕਲ ਦਾ ਲੱਭ ਜਾਵੇ ਜਾਂ ਉਹਦੀ ਸ਼ਕਲ ਦਾ ਨਜ਼ਰ ਆ ਜਾਵੇ ਤੇ ਉਹੀ ਇਨਸਾਨ ਨਜ਼ਰ ਆਉਂਦਾ ਜਿਹੜਾ ਕਿ ਗਿਆ ਹੁੰਦਾ, ਜਿਹੜਾ ਆਪਣਾ ਹੁੰਦਾ, ਪਿਆਰਾ ਹੁੰਦਾ। ਇਸੇ ਤਰ੍ਹਾਂ ਰਾਜਵੀਰ ਜਵੰਦਾ ਦਾ ਇੱਕ ਫੈਨ, ਜਿਹਦੀ ਸ਼ਕਲ ਰਾਜਵੀਰ ਜਵੰਦਾ ਨਾਲ ਬਹੁਤ ਜ਼ਿਆਦਾ ਮਿਲਦੀ ਸੀਗੀ, ਜਦੋਂ ਉਹ ਰਾਜਵੀਰ ਜਵੰਦਾ ਦੀ ਫੈਮਿਲੀ ਕੋਲ ਪਹੁੰਚਿਆ ਮਿਲਣ ਵਾਸਤੇ ਤੇ ਉਹਨੂੰ ਵੇਖ ਕੇ ਮਾਤਾ ਵੀ ਭਾਵੁਕ ਹੋ ਗਏ ਤੇ ਢਾਹਾਂ ਮਾਰ-ਮਾਰ ਕੇ ਰੋਣ ਲੱਗ ਪਏ ਤੇ ਜਿਹੜੇ ਬੱਚੇ ਸੀਗੇ ਉਹ ਵੀ ਬਹੁਤ ਜ਼ਿਆਦਾ ਭਾਵੁਕ ਹੋ ਗਏ ਤੇ ਦੌੜ ਕੇ ਉਸ ਫੈਨ ਦੀਆਂ ਲੱਤਾਂ ਨੂੰ ਚਿੰਬੜ ਗਏ ਔਰ ਕਿਉਂਕਿ ਉਹਨਾਂ ਨੂੰ ਆਪਣਾ ਪਿਤਾ ਨਜ਼ਰ ਆ ਰਿਹਾ ਸੀਗਾ, ਆਪਣਾ ਫਾਦਰ ਨਜ਼ਰ ਆ ਰਿਹਾ ਸੀਗਾ ਉਸ ਫੈਨ ਦੀ ਸ਼ਕਲ ਦੇ ਵਿੱਚ, ਉਸ ਫੈਨ ਦੀ ਸ਼ਕਲ ਹੂਬਹੂ ਰਾਜਵੀਰ ਜਵੰਦਾ ਨਾਲ ਮਿਲਦੀ ਸੀ, ਪਰ ਜਦੋਂ ਉਹਨੇ ਦੇਖਿਆ ਕਿ ਹਰ ਬੰਦਾ ਉਸ ਨੂੰ ਦੇਖ ਕੇ ਭਾਵੁਕ ਹੋ ਗਿਆ ਹੈ, ਘਰ ਦਾ ਮਾਹੌਲ ਜਿਹੜਾ ਹੈ ਉਹ ਦੁਬਾਰਾ ਤੋਂ ਫਿਰ ਜਿਹੜਾ ਵਾ ਉਹ ਅਫਸੁਰਦਾ ਹੋ ਗਿਆ ਹੈ, ਤੇ ਉਸਨੇ ਮਾਤਾ ਜੀ ਕੋਲੋਂ ਮਾਫੀ ਮੰਗੀ ਕਿ ਮੈਂ ਸਿਰਫ ਰਾਜਵੀਰ ਜਵੰਦਾ ਦਾ ਫੈਨ ਹੈ, ਮੈਂ ਉਹਨੂੰ ਬਹੁਤ ਜ਼ਿਆਦਾ ਮੁਹੱਬਤ ਕਰਦਾ ਹਾਂ, ਮੈਂ ਮਿਲਣ ਵਾਸਤੇ ਆਇਆ ਸੀਗਾ, ਪਰ ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਦੇਖ ਕੇ ਤੁਸੀਂ ਇੰਨਾ ਜ਼ਿਆਦਾ ਭਾਵੁਕ ਹੋ ਜਾਓਗੇ, ਤੁਹਾਨੂੰ ਇੰਨਾ ਦੁੱਖ ਪਹੁੰਚੇਗਾ। ਮਾਤਾ ਜੀ ਨੇ ਵੀ ਉਹਨੂੰ ਗਲੇ ਲਾਇਆ, ਉਹਨਾਂ ਪਿਆਰ ਕੀਤਾ। ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ ਕਿ ਕਿਸੇ ਸਿੰਗਰ ਦਾ ਜਿਹੜਾ ਵਾ ਕੋਈ ਹਮਸ਼ਕਲ ਆਇਆ ਹੋਵੇ। ਇਸ ਤੋਂ ਪਹਿਲੇ ਵੀ ਜਦੋਂ ਸਿੱਧੂ ਮੂਸੇਵਾਲਾ ਫੌਤ ਹੋਇਆ ਸੀ ਤੇ ਕਈ ਨੌਜਵਾਨ ਜਿਹੜੇ ਦੀ ਸ਼ਕਲ ਸਿੱਧੂ ਮੂਸੇਵਾਲੇ ਨਾਲ ਮਿਲਦੀ ਸੀਗੀ, ਉਹ ਸਾਹਮਣੇ ਆਏ ਸੀ। ਹੋਰ ਵੀ ਇਹ ਕਿਸੇ ਤਰ੍ਹਾਂ ਕਈ ਫਨਕਾਰ ਹੈਗੇ ਆ, ਸਿੰਗਰ ਹੈਗੇ, ਐਕਟਰ ਹੈਗੇ, ਜਿਨ੍ਹਾਂ ਦੀ ਸ਼ਕਲ ਦੇ ਲੋਕ ਦੁਨੀਆ ਦੇ ਵਿੱਚ ਮੌਜੂਦ ਹੈਗੇ ਆ, ਪਰ ਜਦੋਂ ਉਹ ਇਸ ਦੁਨੀਆ ਤੋਂ ਚਲੇ ਜਾਂਦੇ ਆ ਤੇ ਜਿਹੜੇ ਉਹਨਾਂ ਨਾਲ ਮਿਲਦੀਆਂ ਜੁਲਦੀਆਂ ਸ਼ਕਲਾਂ ਰੱਖਦੇ ਆ ਜਾਂ ਉਹਨਾਂ ਵਰਗੇ ਹੂਬਹੂ ਨਜ਼ਰ ਆਉਂਦੇ ਆ, ਉਹ ਸਾਹਮਣੇ ਆਉਣ ਤੇ ਦੁੱਖ ਦੁਬਾਰਾ ਤਾਜ਼ਾ ਹੋ ਜਾਂਦਾ ਔਰ ਇੰਝ ਲੱਗਦਾ ਹੈ ਕਿ ਜਿਸ ਤਰ੍ਹਾਂ ਆਪਣੇ ਪਿਆਰੇ ਜਿਹੜੇ ਵਿਛੜੇ ਸੀਗੇ ਉਹ ਮਿਲ ਗਏ ਹੈਗੇ ਆ। ਵੀਰੋ, ਤੁਹਾਨੂੰ ਵੀਡੀਓ ਕੈਸੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣੇ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।